ਭਾਈ, ਜਿਨ੍ਹਾਂ ਦੇ ਵਿੱਚ ਗੱਲਬਾਤ ਹੁੰਦੀ ਆ, ਉਹਨਾਂ ਨੂੰ ਗੱਲਾਂ ਸਿੱਖਣੇ ਨਹੀਂ ਪੈਂਦੀਆਂ। ਉਹਨਾਂ ਦੇ ਕੋਲ ਜਦੋਂ ਵਕਤ ਮਿਲਿਆ, ਉਦੋਂ ਗੱਲ ਟਿਕਾ ਕੇ ਕਰਨੀ ਆ। ਐਵੇਂ ਸਰਦਾਰ ਜੀ ਆ, ਜ਼ਿੰਮੇਵਾਰੀਆਂ ਤਾਂ ਬਹੁਤ ਨਿਭਾਈਆਂ ਹੋਣਗੀਆਂ, ਲੇਕਿਨ ਆਹ ਜ਼ਿੰਮੇਵਾਰੀ ਪਹਿਲੀ ਵਾਰੀ ਨਿਭਾਈ ਆ। ਆਹ ਮਾਈਕ ਤੇ ਬੋਲਣ ਵਾਲਾ ਕੰਮ ਪਹਿਲੀ ਵਾਰੀ ਮਿਲਿਆ, ਕਿਉਂਕਿ ਵੈਸੇ ਤਾਂ NRI ਨੇ ਔਰ ਆਪਣੇ ਪਿੰਡ ਦੇ ਵਿੱਚ ਆ ਕੇ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। ਬੜੀ ਵੱਡੀ ਗੱਲ ਹੈ ਪਹਿਲੀ ਵਾਰੀ ਸਟੇਜ ਤੇ ਆਣ ਕੇ ਟਿਕਾ ਕੇ ਬੋਲਣਾ। ਔਰ ਇਹ ਸੰਘਰਸ਼ੀ ਯੋਧੇ ਆ, ਕਦੇ ਨਾ ਕਦੇ ਤਾਂ ਫਿਰ ਆਪਣਾ ਵਕਤ ਵਿਖਾ ਹੀ ਦਿੰਦੇ ਆ। ਔਰ ਆਹ ਵੇਖੋ ਸਰਦਾਰ ਜੀ ਦੀ ਪਹਿਲੇ ਤੁਸੀਂ ਗੱਲ ਸੁਣੋ, ਫਿਰ ਅੱਗੇ ਤੁਹਾਨੂੰ ਗੱਲਬਾਤ ਦੱਸਦੇ ਆ।
ਧੰਨਵਾਦ ਹੈ ਜਿਨ੍ਹਾਂ ਨੇ ਇੰਨਾ ਕੁਝ ਕਰਕੇ ਤੇ ਪਿੰਡ ਦੇ ਸੁਧਾਰ ਵਾਸਤੇ ਸਾਰਿਆਂ ਨੇ ਇਕੱਠ ਕੀਤਾ ਤੇ ਇੱਥੋਂ ਤੱਕ ਆਪਾਂ ਪਹੁੰਚੇ ਹਾਂ। ਤੇ ਬਾਕੀ ਤੁਹਾਡੇ ਸਾਹਮਣੇ ਹੀ ਸਾਰਾ ਕੁਝ। ਪਿੰਡ ਨੂੰ ਅੱਗ ਲੱਗੀ ਕੁੱਤਾ ਰੂੜੀ ਤੇ, ਇੱਧਰੋਂ ਛੱਡ ਕੇ ਅਜੇ ਧੱਕਾ ਵੀ ਨਹੀਂ ਵੱਜਾ ਤੇ ਦੌੜਾਂ ਪੈ ਗਈਆਂ। ਝੱਲਣਾ ਤੇ ਚਾਹੀਦਾ ਸੀ ਨਾ। ਮੇਰੇ ਕੋਲ ਰਿਕਾਰਡ ਪਿਆ 74 ਲੱਖ ਰੁਪਈਏ ਦਾ, ਜਿਹੜੇ ਇਸ ਪਿੰਡ ਨੂੰ ਗ੍ਰਾਂਟ ਆਈ ਆ। ਇਹ ਬਾਊ ਅਸ਼ੋਕ ਨੇ ਕਿਸੇ ਇੱਕ ਬੰਦੇ ਦੇ ਨਾਂ ਤੇ ਗ੍ਰਾਂਟ ਨਹੀਂ ਦਿੱਤੀ ਸੀ, ਉਹਨੇ ਜੋਗਰਾਂ ਦੀ ਭਲਾਈ ਵਾਸਤੇ ਕੋਈ ਗ੍ਰਾਂਟ ਦਿੱਤੀ ਵੀ ਇਸ ਪਿੰਡ ਦਾ ਸੁਧਾਰ ਹੋਵੇ, ਇਸ ਪਿੰਡ ਤੇ ਲੱਗੇ। ਜਿਹੜੇ ਪਿੰਡ ਦੀ ਪਰਲੇ ਪਾਸੇ ਵਾਲੀ ਗਲੀ ਆ, ਉਹ ਭਾਜੀ ਖਜ਼ਾਨ ਸਿੰਘ ਹੁਣਾਂ ਦੇ ਟਾਈਮ ਦੀ ਬਣੀ ਹੋਈ ਆ। ਉਹਦੇ ਬਿਨਾਂ ਕੋਈ ਮੈਨੂੰ ਪ੍ਰੂਵ ਕਰਕੇ ਦੱਸ ਦੇ ਵੀ ਜੇ 10 ਲੱਖ ਰੁਪਈਆ ਵੀ ਜੋਗਰਾਂ 'ਚ ਲੱਗਾ ਤੇ ਮੈਨੂੰ ਨੀਵੇਂ ਥਾਂ ਬਹਾ ਲਿਓ। 10 ਲੱਖ ਰੁਪਈਏ ਦਾ ਵੀ ਖਰਚਾ ਸਾਡੇ ਪਿੰਡ 'ਚ ਨਹੀਂ ਹੋਇਆ। ਤੇ ਇਹ ਉਹ ਦੇਣੇ ਪੈਣਾ ਜੋਗਰਾਂ ਦਾ ਪੈਸਾ। ਮੈਂ ਆ ਗਿਆ ਵਾਪਸ, ਮੈਂ ਤੁਹਾਨੂੰ ਕਢਾ ਕੇ ਦਊਂਗਾ। ਉਹ ਪੈਸਾ ਇੱਥੇ ਜੋਗਰਾਂ 'ਚ ਲੱਗੇਗਾ, ਉਹ ਲਵਾਵਾਂਗੇ। ਐਡੀ ਗੱਲ ਨਹੀਂ ਕਿਸੇ ਨੇ ਵੀ ਅੱਖਾਂ ਬੰਦ ਕੀਤੀਆਂ ਸੀ, ਜਿੰਨਾ ਚਿਰ ਠੀਕ ਸੀ ਚੱਲਦਾ ਸੀ, ਠੀਕ ਹੈ, ਪਰ ਇੰਨਾ ਥੋੜਾ ਹੀ ਹੋ ਗਿਆ ਵੀ ਜਦੋਂ ਪਾਪ ਦਾ ਘੜਾ ਭਰਦਾ ਨਾ, ਉਦੋਂ ਸਭ ਕੁਝ ਹੁੰਦਾ, ਇਦਾਂ ਆਲਟਰਨੇਟ ਹੁੰਦਾ ਜੀ। ਚਲੋ ਫਿਰ ਵੀ ਮਹਾਰਾਜ ਸਾਰਿਆਂ ਨੂੰ ਸੁਮੱਤ ਬਖਸ਼ੇ, ਇਕੱਠੇ ਹੋ ਕੇ ਕੰਮ ਕਰੋ। ਬੜਾ ਮਨ ਖੁਸ਼ ਹੋਇਆ ਮੁੰਡਿਆਂ ਦਾ ਵੇਖ ਕੇ ਵੀ ਯੰਗ ਬਲੱਡ ਅੱਗੇ ਆਇਆ, ਕੁਛ ਨਾ ਕੁਛ ਇਹ ਕਰਨਗੇ ਤੇ ਵਧੀਆ। ਆਪਾਂ ਮਾੜੇ ਚੰਗੇ ਜਿਹੜੇ ਵੀ ਹੈ, ਜਿੰਨੇ ਜੋਗੇ ਹੈ, ਅਸੀਂ ਇਹਨਾਂ ਦੇ ਨਾਲ। ਜਦੋਂ ਮਰਜ਼ੀ ਵੀ ਅੱਧੀ ਰਾਤ ਨੂੰ ਆਵਾਜ਼ ਮਾਰਨ, ਆਪਾਂ ਹਾਜ਼ਰ। ਤੇ ਬੇਨਤੀ ਇਹੀ ਹੈ ਕਿ ਸਾਰੇ ਪਰਿਵਾਰ ਰਲ ਕੇ ਤੇ ਮੁੰਡੇ ਦਾ ਸਾਥ ਦਿਓ ਤੇ ਪਿੰਡ ਦਾ ਕੋਈ ਸੁਧਾਰ ਹੋਵੇ, ਭਲਾ ਹੋਵੇ। ਬਸ ਇੰਨੇ ਸ਼ਬਦਾਂ ਨਾਲ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ। ਆ ਸੁਣੀ ਆ ਤੁਸੀਂ ਗੱਲਬਾਤ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਸੱਥਾਂ ਵੀ ਲੱਗਦੀਆਂ, ਇਹੋ ਜਿਹੇ ਪ੍ਰੋਗਰਾਮ ਵੀ ਹੁੰਦੇ ਆ ਔਰ ਬੋਲਣ ਵਾਲੇ ਜਿਹੜੇ ਆ ਉਹ ਵਿਰਲੇ ਹੀ ਹੁੰਦੇ ਆ। ਹਰ ਇੱਕ ਨੇ ਇਹ ਗੱਲ ਨਹੀਂ ਬੋਲਣੀ ਹੁੰਦੀ, ਹਰ ਇੱਕ ਨੇ ਇਤਿਹਾਸ ਨਾਲ ਜੁੜ ਕੇ ਗੱਲ ਨਹੀਂ ਕਰਨੀ, ਹਰ ਕੋਈ ਇੱਕ ਦੂਜੇ ਦੇ ਪਿੱਛੇ ਲੱਗ ਕੇ ਗੱਲ ਕਰਦਾ ਹੈ। ਔਰ ਸਰਦਾਰ ਜੀ ਨੇ ਬਹੁਤ ਵਧੀਆ ਜਿਹੜਾ ਵਾ ਉਹ ਭਾਸ਼ਣ ਦਿੱਤਾ ਔਰ ਅਸੀਂ ਇਸ ਗੱਲ ਦੀ ਤਾਰੀਫ ਕਰਦੇ ਹਾਂ। ਜੇ ਪਹਿਲੀ ਵਾਰੀ ਕਿਸੇ ਨੇ ਮਾਈਕ ਫੜਾਇਆ ਤਾਂ ਹਿੱਕ ਠੋਕ ਕੇ ਔਰ ਕਰਾਰੀ ਗੱਲ ਕਰੀ ਹੈ ਔਰ ਹੱਕ ਸੱਚ ਦੀ ਗੱਲ ਕਰੀ ਹੈ ਔਰ ਪਿੰਡ ਵਾਸੀਆਂ ਦੇ ਵੱਲ ਦੀ ਗੱਲ ਕਰੀ ਹੈ।
ਨਹੀਂ ਤਾਂ ਅਸੀਂ ਬਹੁਤ ਵੇਖੇ ਮਾਈਕ ਫੜ ਕੇ ਰੋਜ਼ ਸਟੇਜ ਸੈਕਟਰੀ ਬਣਦੇ, ਬਹੁਤ ਵਾਰੀ ਸਟੇਜਾਂ ਦੇ ਉੱਤੇ ਬੋਲਦੇ ਵੇਖੇ ਆ, ਲੇਕਿਨ ਗੱਲਾਂ ਉਹ ਨਹੀਂ ਹੁੰਦੀਆਂ ਕਿ ਜਿਹੜੀਆਂ ਕਿਸੇ ਨੇ ਪੀਪਣੀਆਂ ਵਜਾਈਆਂ, ਉਹਦੇ ਪਿੱਛੇ ਪੀਪਣੀਆਂ ਵਜਾ ਛੱਡੀਆਂ। ਆਹ ਸਰਦਾਰ ਜੀ ਨੇ ਬੈਂਡ ਵਜਾ ਦਿੱਤੀ ਏ। ਆਹ ਪੂਰੀ ਤੁਸੀਂ ਗੱਲਬਾਤ ਸੁਣ ਲਈ ਏ ਔਰ ਤੁਹਾਨੂੰ ਕਿਵੇਂ ਲੱਗੀ ਆ? ਔਰ ਦੱਸ ਦਈਏ ਕਿ ਇਹ NRI ਨੇ ਔਰ ਪਹਿਲੀ ਵਾਰੀ ਪਿੰਡ ਵਿੱਚ ਆ ਕੇ ਮਾਈਕ ਫੜਨ ਦਾ ਮੌਕਾ ਮਿਲਿਆ। ਜ਼ਿੰਮੇਵਾਰੀਆਂ ਤਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਬਹੁਤ ਨਿਭਾਉਂਦੇ ਨੇ, ਬਹੁਤ ਸਾਰੀਆਂ ਜ਼ਿੰਮੇਵਾਰੀਆਂ ਪਹਿਲਾਂ ਵੀ ਨਿਭਾਈਆਂ ਨੇ। ਔਰ ਮਾਝੇ ਦੇ ਜਰਨੈਲ ਇਹੀ ਹੁੰਦੇ ਆ, ਮਾਝੇ ਦੇ ਵਿੱਚ ਵਸਣ ਵਾਲੇ ਲੋਕ ਜਿਹੜੇ ਆ ਨਾ, ਉਹ ਇਹਨਾਂ ਦੇ ਨਾਵਾਂ ਕਰਕੇ ਪਛਾਣੇ ਜਾਂਦੇ ਆ, ਇਹਨਾਂ ਗੱਲਾਂ ਤੋਂ ਪਛਾਣੇ ਜਾਂਦੇ ਆ ਕਿ ਮਾਝੇ ਵਾਲੇ ਬੋਲਦੇ ਘੱਟ ਆ, ਲੇਕਿਨ ਬੋਲਦੇ ਟਿਕਾ ਕੇ ਆ। ਔਰ ਜਿੱਥੋਂ ਦੀ ਲੰਘਦੇ ਆ, ਕਹਿੰਦੇ ਘਾਹ ਨਹੀਂ ਉੱਗਦਾ ਦੁਬਾਰਾ। ਇਹ ਉਹਨਾਂ ਵਿੱਚੋਂ ਆਉਂਦੇ ਆ ਜਰਨੈਲ, ਇਹ ਮਾਝੇ ਵਾਲੇ ਆ। ਔਰ ਮਾਝੇ ਵਾਲੇ ਭਾਊ ਜਿਹੜੇ ਆ ਨਾ, ਉਹਨਾਂ ਵਿੱਚ ਇਹ ਵੀ ਨਾਂ ਲਿਖਿਆ ਜਾਂਦਾ। ਔਰ ਸਰਦਾਰ ਜੀ ਨੇ ਗੱਲ ਟਿਕਾ ਕੇ ਕਰੀ ਆ ਔਰ ਦੱਸ ਦਿੱਤਾ ਕਿ ਜੇ ਤਿਣਕਾ ਤਿਣਕਾ ਵੀ ਹਿਸਾਬ ਨਾ ਕੀਤਾ ਤਾਂ ਫਿਰ ਸਰਦਾਰ ਨਾ ਕਿਹੋ। ਆਹ ਤੁਸੀਂ ਗੱਲਬਾਤ ਸੁਣ ਲਈ ਆ, ਤੁਹਾਨੂੰ ਕਿਵੇਂ ਲੱਗੀ ਆ? ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।